ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ ਵਿਚਾਰ ਕਰਦੇ ਹਾਂ ਕਿ ਸਾਨੂੰ ਪਾਠ ਕਿਵੇਂ ਕਰਨਾ ਚਾਹੀਦਾ ਹੈ। ਅਸੀਂ ਸਾਰੇ ਹੀ ਪਾਠ ਕਰਦੇ ਹਾਂ, ਪਰ ਕੀ ਅਸੀਂ ਪਾਠ ਉਸ ਤਰ੍ਹਾਂ ਕਰ ਰਹੇ ਹਾਂ ਜਿਸ ਤਰ੍ਹਾਂ ਸਾਨੂੰ ਪਾਠ ਕਰਨਾ ਚਾਹੀਦਾ ਹੈ, ਜਿਸ ਦੇ ਨਾਲ ਸਾਡੇ ਤੇ ਪਾਤਸ਼ਾਹ ਤਰੁੱਠ ਜਾਣ, ਰਹਿਮਤ ਹੋ ਜਾਏ? ਅਸੀਂ ਪਾਠ, ਦਾਸੀ ਵੀ ਇਸ ਤਰ੍ਹਾਂ, ਅਸੀਂ ਸਾਰੇ ਹੀ ਪਾਠ ਇਸ ਤਰ੍ਹਾਂ ਕਰਦੇ ਹਾਂ ਕਿ ਜਿਸ ਤਰ੍ਹਾਂ ਕਿ ਕੋਈ ਕੰਮ ਹੈ ਤੇ ਉਹਨੂੰ ਅਸੀਂ ਖਤਮ ਕਰਨਾ। ਅਸੀਂ ਸਵੇਰ ਦਾ ਪਾਠ ਕਰ ਲੈਣਾ ਨਿਤਨੇਮ, ਅਸੀਂ ਸ਼ਾਮ ਨੂੰ ਰਹਿਰਾਸ ਸਾਹਿਬ ਕਰ ਲੈਣਾ, ਅਸੀਂ ਸੌਣ ਲੱਗਿਆਂ ਕੀਰਤਨ ਸੋਹਿਲਾ ਸਾਹਿਬ ਕਰ ਲੈਣਾ। ਅਸੀਂ ਜਿਵੇਂ ਸਾਡਾ ਖਾਣ ਦਾ ਹੁੰਦਾ ਕਿ ਸਵੇਰ ਦਾ, ਦੁਪਹਿਰ ਦਾ, ਸ਼ਾਮ ਦਾ, ਇਸ ਤਰ੍ਹਾਂ ਹੀ ਅਸੀਂ ਪਾਠ ਨੂੰ ਸਮਝਿਆ ਕਿ ਇਸ ਤਰ੍ਹਾਂ ਪਾਠ ਹੋਇਆ, ਚਲੋ। ਜਦੋਂ ਕਿ ਪਾਠ ਸਾਡੇ ਸਮਝਣ ਲਈ ਹੈ। ਇਸ ਤਰ੍ਹਾਂ ਇੱਕ ਦਫਾ ਅਸੀਂ ਸੁਖਮਨੀ ਸਾਹਿਬ ਦੇ ਪਾਠ ਵੀ ਕਰਦੇ ਹਾਂ, ਜਾਂ ਸੁਖਮਨੀ ਸਾਹਿਬ ਦੇ ਪਾਠ ਸੰਗਤੀ ਰੂਪ ਵਿੱਚ ਵੀ ਕੀਤੇ ਜਾਂਦੇ ਨੇ, ਕਰਵਾਏ ਜਾਂਦੇ ਨੇ। ਮਤਲਬ ਅਸੀਂ ਅਸਲ ਦੇ ਵਿੱਚ ਪਾਠ ਨੂੰ ਸਮਝ ਨਹੀਂ ਰਹੇ ਕਿ ਪਾਠ ਕਰਨਾ ਕਿਵੇਂ ਹੈ ਤੇ ਕਿਸ ਤਰ੍ਹਾਂ ਕੀਤਾ ਜਾਣਾ ਚਾਹੀਦਾ। ਪਾਠ ਸਾਡੇ ਸਮਝਣ ਲਈ ਹੈ। ਪਾਠ ਨੂੰ ਸਮਝ ਕੇ ਅਸੀਂ ਉਹ ਕਰਨਾ ਹੈ ਜੋ ਪਾਠ ਕਹਿ ਰਿਹਾ ਹੈ। ਜਿਸ ਤਰ੍ਹਾਂ ਹੁਣ ਆਪਾਂ ਉਦਾਹਰਨ ਦੇ ਤੌਰ ਤੇ ਲੈ ਲਈਏ, ਜਪਜੀ ਸਾਹਿਬ ਦੇ ਵਿੱਚ ਤੁਕ ਆਉਂਦੀ ਆ, "ਮੋਹ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ।" ਹੁਣ ਅਸੀਂ ਹਰ ਰੋਜ਼ ਇਹ ਨਿਤਨੇਮ ਦੇ ਵਿੱਚ, ਜਪਜੀ ਸਾਹਿਬ ਦੇ ਵਿੱਚ ਅਸੀਂ ਹਰ ਰੋਜ਼ ਇਹ ਪਾਠ ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ, ਕਰੀ ਜਾਂਦੇ ਹਾਂ। ਪਰ ਅਸੀਂ ਕੀ ਸਮਝ ਰਹੇ ਹਾਂ ਕਿ ਸਾਨੂੰ ਪਾਤਸ਼ਾਹ ਪਾਠ ਦੇ ਵਿੱਚ ਕੀ ਸਮਝਾ ਰਹੇ ਨੇ? ਪਾਤਸ਼ਾਹ ਕਹਿੰਦੇ ਨੇ ਕਿ ਮੋਹ ਕੇ ਬੋਲਣ ਬੋਲੀਐ, ਜਿਤ ਸੁਣ ਧਰੈ ਪਿਆਰ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਪਾਤਸ਼ਾਹ ਕਹਿੰਦੇ ਨੇ ਕਿ ਅਸੀਂ ਮੂੰਹ ਤੋਂ ਕਿਹੜੇ ਬੋਲ ਬੋਲੀਏ ਕਿ ਪਰਮੇਸ਼ਰ ਸਾਨੂੰ ਪਿਆਰ ਕਰਨ ਲੱਗ ਜਾਏ। ਪਾਤਸ਼ਾਹ ਆਪ ਹੀ ਪ੍ਰਸ਼ਨ ਕਰਦੇ ਨੇ, ਫਿਰ ਪਾਤਸ਼ਾਹ ਆਪ ਹੀ ਉੱਤਰ ਦੱਸਦੇ ਨੇ ਸਾਨੂੰ ਕਿ ਭਾਈ, ਅੰਮ੍ਰਿਤ ਵੇਲੇ ਉਹ ਸੱਚੇ ਦਾ ਨਾਮ ਜਪੀਏ, ਉਹਦੀ ਵਡਿਆਈ ਕਰੀਏ, ਉਹਦੇ ਗੁਣ ਗਾਈਏ। ਉਹਨੂੰ ਬਿਲਕੁਲ ਤਿਲ ਜਿੰਨੀ ਤਮਾ ਨਹੀਂ ਕਿ ਅਸੀਂ ਉਹਦੇ ਗੁਣ ਗਾਈਏ, ਪਰ ਉਹਦੇ ਗੁਣ ਗਾਇਆਂ ਉਹਦੇ ਗੁਣ ਸਾਡੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ, ਤਾਂ ਕਰਕੇ ਅਸੀਂ ਉਹਦੇ ਗੁਣ ਗਾਉਣੇ ਆ।
ਸਾਰਾ ਹੀ ਪਾਠ ਇਹੀ ਇੱਕ ਸਾਨੂੰ ਉਪਦੇਸ਼ ਦੇ ਰਿਹਾ ਕਿ ਉਹਦਾ ਨਾਮ ਜਪੀਏ, ਉਹਦੇ ਗੁਣ ਗਾਈਏ, ਉਹਦੀ ਸਿਫਤ ਸਲਾਹ ਕਰੀਏ, ਬਸ। ਬਾਕੀ ਸਭ ਕੁਝ ਇਸ ਸਿਫਤ ਸਲਾਹ ਨੇ ਸਾਡੇ ਅੰਦਰ ਕਰਨਾ, ਅਸੀਂ ਕੁਝ ਵੀ ਨਹੀਂ ਕਰਨਾ। ਪਰ ਅਸੀਂ ਇਸ ਤਰ੍ਹਾਂ ਨਹੀਂ ਕਰ ਰਹੇ, ਅਸੀਂ ਸਿਰਫ ਪਾਠ ਕਰੀ ਜਾ ਰਹੇ ਹਾਂ, ਕਰੀ ਜਾ ਰਹੇ ਹਾਂ, ਕਰੀ ਜਾ ਰਹੇ ਹਾਂ। ਉਹ ਨਹੀਂ ਸਮਝ ਰਹੇ ਜੋ ਸਾਨੂੰ ਪਾਠ ਕਰਨ ਲਈ ਕਹਿ ਰਿਹਾ ਹੈ। ਜਿਸ ਤਰ੍ਹਾਂ ਪਾਠ ਦੇ ਵਿੱਚ ਆਉਂਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਬਿਨ ਹਰ ਭਜਨ ਨਾਹੀ ਛੁਟਕਾਰਾ। ਤੇ ਕੀ ਕਹਿ ਰਿਹਾ ਪਾਠ ਸਾਨੂੰ? ਕਿ ਬਿਨ ਹਰ ਭਜਨ ਨਹੀਂ ਛੁਟਕਾਰਾ। ਉਹਦਾ ਭਜਨ ਕੀ ਹੈ? ਉਹਦਾ ਨਾਮ ਜਪਣਾ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਘਰਾਂ ਵਿੱਚ ਵੀ ਕਰਵਾ ਰਹੇ ਹਾਂ, ਸਹਿਜ ਪਾਠ ਕਰਵਾ ਰਹੇ ਹਾਂ, ਅਖੰਡ ਪਾਠ ਕਰਵਾ ਰਹੇ ਹਾਂ, ਪਰ ਅਸੀਂ ਪਾਠ ਸਾਨੂੰ ਕੀ ਕਰਨ ਲਈ ਕਹਿ ਰਿਹਾ, ਉਹ ਅਸੀਂ ਬਿਲਕੁਲ ਵੀ ਨਹੀਂ ਸਮਝ ਰਹੇ, ਬਿਲਕੁਲ ਵੀ ਨਹੀਂ ਸਮਝ ਰਹੇ। ਇਸ ਗੱਲ ਦਾ ਬਹੁਤ ਦੁੱਖ ਹੁੰਦਾ ਹੈ ਦੇਖ ਕੇ ਕਿ ਮਤਲਬ ਸਾਨੂੰ ਜੋ ਪਾਤਸ਼ਾਹ ਕਹਿਣਾ ਚਾਹੁੰਦੇ ਨੇ, ਅਸੀਂ ਉਹ ਸਿੱਖਿਆ ਲੈ ਹੀ ਨਹੀਂ ਰਹੇ। ਹੁਣ ਸੁਖਮਨੀ ਸਾਹਿਬ ਦੇ ਵਿੱਚ ਤੁਕ ਆਉਂਦੀ ਆ, ਆਪ ਜਪੋ ਅਵਰਾ ਨਾਮ ਜਪਾਵੋ, ਸੁਨਤ ਕਹਿਤ ਰਹਿਤ ਗਤ ਪਾਵੋ। ਪਾਤਸ਼ਾਹ ਕਹਿੰਦੇ ਨੇ ਆਪ ਜਪੋ, ਦੂਜਿਆਂ ਨੂੰ ਵੀ ਨਾਮ ਜਪਾਵੋ। ਪਾਠ ਨੂੰ ਸੁਣਦਿਆਂ, ਕਹਿੰਦਿਆਂ, ਰਹਿਣੀ 'ਚ ਰਹਿੰਦਿਆਂ ਅਸੀਂ ਮੁਕਤੀ ਪਾ ਜਾਂਦੇ ਹਾਂ। ਪਰ ਮਤਲਬ ਇਸ ਗੱਲ 'ਤੇ ਕਿੰਨਾ ਕੁ ਜ਼ੋਰ ਦੇਈਏ ਕਿ ਜਿਸ ਤਰ੍ਹਾਂ ਅਸੀਂ ਪਾਠ ਕਰ ਰਹੇ ਹਾਂ, ਅਸੀਂ ਪਾਠ ਨੂੰ ਸਮਝ ਨਹੀਂ ਰਹੇ ਕਿ ਸਾਨੂੰ ਪਾਠ ਕੀ ਉਪਦੇਸ਼ ਦੇ ਰਿਹਾ, ਪਾਠ ਸਾਨੂੰ ਕੀ ਸਿੱਖਿਆ ਦੇ ਰਿਹਾ। ਇਹ ਨਿਰੰਕਾਰ ਦੀ ਬਾਣੀ ਆ, ਨਿਰੰਕਾਰ ਨੇ ਸਾਡੇ ਕੋਲ ਭੇਜੀ ਆ ਗੁਰੂ ਪਾਤਸ਼ਾਹ ਰਾਹੀਂ, ਭਗਤਾਂ ਰਾਹੀਂ, ਕਿ ਸਾਨੂੰ ਪਤਾ ਲੱਗ ਜਾਏ ਕਿ ਇਹ ਉਸ ਪਰਮੇਸ਼ਰ ਦੀ ਖੇਡ ਹੈ। ਇਹ ਖੇਡ ਇਸ ਤਰ੍ਹਾਂ ਦੀ ਹੈ ਕਿ ਸਾਡਾ ਆਵਾਗਮਨ ਕਿਸ ਤਰ੍ਹਾਂ ਖਤਮ ਹੋਣਾ ਹੈ, ਕਿਸ ਤਰ੍ਹਾਂ ਸਾਡੀ ਜੂਨਾਂ ਤੋਂ ਮੁਕਤੀ ਹੋਣੀ ਹੈ। ਤੇ ਇਸ ਲਈ ਪਾਤਸ਼ਾਹ ਨੇ ਸਾਡੇ ਇਹ ਬਾਣੀ ਰਚੀ ਹੈ, ਪਰਮੇਸ਼ਰ ਨੇ ਭੇਜੀ ਹੈ ਸਾਡੇ ਲਈ। ਅਸੀਂ ਇਸ ਬਾਣੀ ਨੂੰ ਸਮਝੀਏ, ਜੋ ਸਾਨੂੰ ਬਾਣੀ ਕਰਨ ਲਈ ਕਹਿ ਰਹੀ ਆ ਅਸੀਂ ਉਸ ਤਰ੍ਹਾਂ ਕਰੀਏ, ਨਾ ਕਿ ਸਿਰਫ ਅਸੀਂ ਜਿਸ ਤਰ੍ਹਾਂ ਨਿਯਮ ਇੱਕ ਬਣਾ ਲਿਆ ਕਿ ਪਾਠ ਕਰ ਲਿਆ, ਅਰਦਾਸ ਕਰ ਲਈ, ਪਰ ਜੋ ਪਾਠ ਕਹਿ ਰਿਹਾ ਤੇ ਉਹ ਨਹੀਂ ਕਰੀਏ।
ਆਓ ਆਪਾਂ ਸਾਰੇ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਜੀ, ਜੋ ਤੇਰੀ ਬਾਣੀ ਕਹਿ ਰਹੀ ਆ, ਅਸੀਂ ਉਹ ਕਰ ਸਕੀਏ। ਸਾਨੂੰ ਉਹ ਸਮਰੱਥਾ ਦੇ, ਸਾਨੂੰ ਉਹ ਦਾਤ ਦੇ, ਅਸੀਂ ਤੇਰਾ ਨਾਮ ਜਪ ਸਕੀਏ। ਅਸੀਂ ਪਾਠ ਦਾ ਅਸਲ ਮਤਲਬ, ਅਸਲ ਮਕਸਦ ਕਿ ਪਾਠ ਕੀ ਸਾਨੂੰ ਦੱਸਣਾ ਚਾਹੁੰਦਾ, ਗੁਰਬਾਣੀ ਸਾਨੂੰ ਕੀ ਦੱਸਣਾ ਚਾਹੁੰਦੀ ਆ, ਅਸੀਂ ਉਹ ਸਮਝ ਸਕੀਏ। ਤੇ ਅਸੀਂ ਇਸ ਤਰ੍ਹਾਂ ਦੇ ਜਿਹੜੇ ਸਾਡੇ ਕੋਲ ਆ ਰਹੇ ਨੇ ਵਿਚਾਰ, ਉਹਨਾਂ ਨੂੰ ਅਸੀਂ ਅੱਗੇ ਵੰਡੀਏ, ਅਸੀਂ ਆਪ ਗੁਰਬਾਣੀ ਤੋਂ ਲਾਹਾ ਲਈਏ, ਦੂਜਿਆਂ ਨਾਲ ਅਸੀਂ ਸਾਂਝਾਂ ਪਾਈਏ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।